ਸਤਨਾਮ ਚੋਧਰੀ ਨੂੰ ਵਾਰਡ ਨੰਬਰ 2 ਤੋਂ ਉਮੀਦਵਾਰ ਅਤੇ ਅਰੁਣ ਗਾਬਾ ਨੂੰ ਜ਼ਿਲ੍ਹਾ ਕਾਂਗਰਸ ਦਾ ਚੁਣਿਆ ਗਿਆ ਸਕੱਤਰ। ਖੰਨਾ ਕਾਂਗਰਸ ਵੱਲੋਂ ਵਾਰਡ ਨੰਬਰ 2 ਦੀਆਂ ਜਿਮਨੀ ਚੋਣਾਂ ਦੇ ਲਈ ਸਤਨਾਮ ਸਿੰਘ ਚੋਧਰੀ ਨੂੰ ਬਤੌਰ ਉਮੀਦਵਾਰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਉੱਥੇ ਹੀ ਅਰੁਣ ਗਾਬਾ ਨੂੰ ਜ਼ਿਲ੍ਹਾ ਕਾਂਗਰਸ ਖੰਨਾ ਦਾ ਸਕੱਤਰ ਵੀ ਨਿਯੁਕਤ ਕੀਤਾ ਗਿਆ ਹੈ। ਇਸ ਸੰਬੰਧੀ ਖੰਨਾ 'ਚ ਕਾਂਗਰਸ ਦੇ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਦੇ ਨਾਲ ਜ਼ਿਲ੍ਹਾ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਵੀ ਮੌਜੂਦ ਰਹੀ।
ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਉਹ ਜਿਹੜੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋ ਰਹੀਆਂ ਨੇ ਪੰਜਾਬ ਦੇ ਅੰਦਰ, ਖਾਸ ਕਰਕੇ ਜੇ ਮੈਂ ਖੰਨੇ ਦੀ ਗੱਲ ਕਰਾਂ, ਕਿਉਂਕਿ 3 ਸਾਲ ਹੋ ਗਏ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਔਰ ਖੰਨੇ ਦੇ ਅੰਦਰ ਜਿਸ ਤਰੀਕੇ ਨਾਲ ਪ੍ਰੈਸ਼ਰ ਪੋਲਿਟਿਕਸ ਹੋ ਰਹੀ ਹੈ, ਦਬਾਅ ਬਣਾਇਆ ਜਾ ਰਿਹਾ ਵਿਰੋਧੀਆਂ ਦੇ ਉੱਤੇ, ਇਹ ਬਹੁਤ ਹੀ ਨਿੰਦਣਯੋਗ ਹੈ। ਦੇਖੋ, ਖੰਨਾ ਜਿਹੜਾ ਉਹ ਇੱਕ ਅਮਨ ਪਸੰਦ ਸ਼ਹਿਰ ਹੈ, ਇੱਥੇ ਦੀ ਭਾਈਚਾਰਕ ਸਾਂਝ ਬੜੀ ਮਜ਼ਬੂਤ ਰਹੀ ਹੈ ਹਮੇਸ਼ਾ, ਔਰ ਇਹ ਪਹਿਲਾ ਮੌਕਾ ਜਦੋਂ ਕਿਸੇ ਸਰਕਾਰ ਦੇ ਸਮੇਂ 'ਚ ਇਹੋ ਜਿਹੀ ਬੇਚੈਨੀ ਔਰ ਇਹੋ ਜਿਹੀ ਡਰਾਉਣ ਧਮਕਾਉਣ ਦੀ ਰਾਜਨੀਤੀ ਜਿਹੜੀ ਇਹ ਪਹਿਲੀ ਵਾਰ ਦੇਖਣ ਨੂੰ ਮਿਲੀ ਆ। ਤੂੰ ਤਾਜ਼ਾ ਮਿਸਾਲ ਦੇਖੋ, ਹੁਣ 2 ਨੰਬਰ ਵਿੱਚ ਬਾਈ ਇਲੈਕਸ਼ਨ ਹੋ ਰਹੀ ਹੈ। ਸਾਡੇ ਆਗੂ ਜਿਹੜੇ ਸਰਦਾਰ ਗੁਰਮਿੰਦਰ ਸਿੰਘ ਲਾਲੀ, ਬੜੇ ਸੀਨੀਅਰ ਸਾਡੀ ਪਾਰਟੀ ਦੇ ਨੇਤਾ ਸੀਗੇ, ਉਹਨਾਂ ਦਾ ਬੇਵਕਤ ਮੌਕੇ ਤੇ ਅਕਾਲ ਚਲਾਣਾ ਹੋ ਗਿਆ ਤੇ ਉਹ ਇਹ ਜਿਹੜੀ ਇਲੈਕਸ਼ਨ ਸੀਗੀ 2 ਨੰਬਰ ਦੀ, ਇਹ ਬਾਈ ਇਲੈਕਸ਼ਨ ਦੇ ਤੌਰ ਤੇ ਪੂਰੇ ਪੰਜਾਬ ਵਿੱਚ ਜੋ ਕਮੇਟੀਆਂ ਔਰ ਕਾਰਪੋਰੇਸ਼ਨਾਂ ਦੀ ਚੋਣਾਂ ਹੋ ਰਹੀਆਂ, ਉਹਦੇ ਨਾਲ ਹੋ ਰਹੀ ਹੈ। ਔਰ ਸਾਡਾ ਡਿਕਲੇਅਰਡ ਕੈਂਡੀਡੇਟ ਕਾਂਗਰਸ ਪਾਰਟੀ ਦਾ ਗੁਰਜਸ਼ਨ ਸਿੰਘ ਨੂੰ ਦਬਾਅ ਬਣਾ ਕੇ, ਉਹਦੇ ਤੇ ਪ੍ਰੈਸ਼ਰ ਬਣਾ ਕੇ ਉਹਨੂੰ ਇਲੈਕਸ਼ਨ ਜਿਹੜਾ ਲੜਨ ਤੋਂ ਰੋਕਿਆ ਗਿਆ। ਇਹ ਬਹੁਤ ਹੀ ਮੰਦਭਾਗੀ ਔਰ ਬੜੀ ਨਿੰਦਣਯੋਗ ਗੱਲ ਹੈ। ਔਰ ਇਹ ਪਹਿਲਾ ਮੌਕਾ ਨਹੀਂ ਹੈਗਾ। ਪਹਿਲਾਂ ਲੋਕ ਸਭਾ ਚੋਣਾਂ 'ਚ ਅਸੀਂ ਪਾਰਟੀ ਦਫ਼ਤਰ ਜਿਹੜਾ ਉਹ ਬਿਲਕੁਲ ਲੈ ਲਿਆ ਸੀਗਾ, ਉਹਦੀ ਸਫਾਈ ਹੋ ਚੁੱਕੀ ਸੀਗੀ ਔਰ ਸਾਡਾ ਟੈਂਟ ਲੱਗਣਾ ਸ਼ੁਰੂ ਹੋ ਗਿਆ ਸੀ। ਇੱਕ ਦਿਨ ਬਾਅਦ 'ਚ ਸਾਡੇ ਜਿਹੜੇ ਕੈਂਡੀਡੇਟ ਸੀ ਡਾਕਟਰ ਅਮਰ ਸਿੰਘ ਜੀ, ਉਹਨਾਂ ਨੇ ਉਦਘਾਟਨ ਕਰਨਾ ਸੀਗਾ ਆਪਣੇ ਚੋਣ ਦਫ਼ਤਰ ਦਾ, ਔਰ ਪੂਰੇ 9 ਹਲਕਿਆਂ ਦਾ ਉਹ ਇੱਕ ਸਾਂਝਾ ਚੋਣ ਦਫ਼ਤਰ ਬਣਨਾ ਸੀਗਾ, ਔਰ ਐਨ ਮੌਕੇ ਤੇ ਆ ਕੇ ਉਹਨੂੰ ਉਸ ਜਿਹੜੇ ਸਾਡੇ ਮਾਲਕ ਸੀਗੇ ਉਸ ਸ਼ੋਰੂਮ ਦੇ, ਉਹਨਾਂ ਨੂੰ ਮੁਕਾ ਦਿੱਤਾ ਗਿਆ। ਤੋ ਇਹੋ ਜਿਹੀ ਗੱਲਾਂ ਚੱਲ ਰਹੀਆਂ ਨੇ। ਅੱਜ ਤੁਸੀਂ ਦੇਖੋ, ਸਾਡੀ ਕਮੇਟੀ ਦਾ, ਮਿਊਨਿਸਪਲ ਕਮੇਟੀ ਦਾ ਚੁਣਿਆ ਹੋਇਆ ਪ੍ਰਧਾਨ ਜਿਹੜਾ, ਜਿਹਨੂੰ ਲੋਕਾਂ ਨੇ ਚੁਣਿਆ, ਪੂਰੇ ਸ਼ਹਿਰ ਨੇ ਚੁਣਿਆ, ਐਮਸੀ ਸਾਹਿਬਾਨਾਂ ਨੇ ਚੁਣਿਆ, ਅੱਜ ਉਹਨੂੰ ਤਕਰੀਬਨ ਅੰਡਰਗਰਾਉਂਡ ਹੋਏ ਨੂੰ 20-22 ਦਿਨ ਹੋ ਗਏ।
ਇਹ ਪੋਲਿਟਿਕਸ ਕਦੋਂ ਤੱਕ ਚੱਲੇਗੀ? ਇਹ ਜਿਹੜਾ ਇੱਥੋਂ ਦੇ ਸਾਡੇ ਮੰਤਰੀ ਨੇ ਤਰਨਪ੍ਰੀਤ ਸੌਂਦ, ਇਹਨਾਂ ਦੇ ਜਿਹੜੇ ਆਲੇ ਦੁਆਲੇ ਇਰਦ ਗਿਰਦ ਗਰੋਹ ਬਣਿਆ ਹੋਇਆ ਇੱਕ 4-5 ਲੋਕਾਂ ਦਾ, ਔਰ ਉਹ ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਉਹਨਾਂ ਤੇ ਦਬਾਅ ਬਣਾਉਂਦੇ ਨੇ, ਪ੍ਰੈਸ਼ਰ ਬਣਾਉਂਦੇ ਨੇ ਉਹਨਾਂ ਤੇ। ਸੋ ਇਹ ਬਹੁਤ ਹੀ ਇੱਕ ਘਟੀਆ ਔਰ ਖੰਨੇ ਦੀ ਜਿਹੜੀ ਇਹ ਭਾਈਚਾਰਕ ਸਾਂਝ ਹੈ, ਇਹਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਣ ਦੀ ਇਹ ਕੋਸ਼ਿਸ਼ ਕਰ ਰਹੇ ਨੇ। ਇਹ ਬਹੁਤ ਜ਼ਿਆਦਾ ਅਸੀਂ ਇਸ ਜਿਹੜੀ ਦਬਾਅ ਦੀ ਰਾਜਨੀਤੀ ਇਹਨੂੰ ਕਦੇ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਔਰ ਖੰਨਾ ਕਦੇ ਵੀ ਇਹੋ ਜਿਹੀ ਰਾਜਨੀਤੀ ਨੂੰ, ਜਿਹੜੇ ਸੌਂਦ ਸਾਹਿਬ ਰਾਜਨੀਤੀ ਇੱਕ ਨਵੀਂ ਲੈ ਕੇ ਆਏ ਨੇ ਇੱਥੇ, ਇਹਨੂੰ ਚੱਲਣ ਨਹੀਂ ਦਿੱਤੀ ਜਾਊਗੀ। ਅੱਜ ਸਾਨੂੰ ਐਨ ਮੌਕੇ ਦੇ ਉੱਤੇ, ਜਦੋਂ ਕਿ ਆਖਰੀ ਦਿਨ ਸੀਗਾ ਨੋਮੀਨੇਸ਼ਨ ਦਾ, ਅੱਜ 3 ਵਜੇ ਤੋਂ ਬਾਅਦ ਕਾਗਜ਼ ਜਿਹੜੇ ਸੀਗੇ ਉਹ ਨਹੀਂ ਸੀ ਭਰੇ ਜਾਣੇ, ਤੋਂ ਅਸੀਂ ਆ ਸਾਡੇ ਸਤਨਾਮ ਸਿੰਘ ਚੌਧਰੀ, ਜਿਹੜੇ ਕਿ 2 ਨੰਬਰ ਵਾਰਡ ਤੋਂ ਹੀ ਹੈ, ਪਾਰਟੀ ਦੇ ਬੜੇ ਪੁਰਾਣੇ ਆਗੂ ਨੇ, ਸਾਡੇ ਯੂਥ ਕਾਂਗਰਸ ਦੇ ਵਿੱਚ ਵੀ ਕੰਮ ਕੀਤਾ, ਪਾਰਟੀ ਦੇ ਵਿੱਚ ਵੀ ਕੰਮ ਕਰਦੇ ਨੇ, ਸਾਡੀ ਜਿਹੜੀ ਅਨਾਜ ਮੰਡੀ ਆ ਉਹਦੇ ਵਿੱਚ ਵੀ ਇੱਕ ਚੰਗਾ ਨਾਂ ਹੈਗਾ ਇਹਨਾਂ ਦਾ, ਇੱਕ ਚੰਗਾ ਪਰਿਵਾਰ ਹੈ। ਤੋਂ ਸਾਰੀ ਪਾਰਟੀ ਨੇ ਇਹਨਾਂ ਨੂੰ ਬੇਨਤੀ ਕੀਤੀ ਔਰ ਇਹਨਾਂ ਨੇ ਜਾ ਕੇ ਫਿਰ ਆਪਣੇ ਨੋਮੀਨੇਸ਼ਨ ਪੇਪਰ ਕਾਂਗਰਸ ਪਾਰਟੀ ਵੱਲੋਂ ਅੱਜ ਦਾਖਲ ਕੀਤੇ ਨੇ। ਤੋਂ ਇਸ ਕਰਕੇ ਅੱਜ ਤੁਹਾਨੂੰ ਇੱਥੇ ਬੁਲਾਉਣ ਦਾ ਇਹੀ ਮਕਸਦ ਸੀਗਾ ਕਿ ਬਹੁਤ ਘਟੀਆ ਔਰ ਬੜੀ ਹਲਕੀ ਰਾਜਨੀਤੀ ਜਿਹੜੀ ਆ ਉਹ ਖੰਨੇ ਦੇ ਵਿੱਚ ਆ ਆਮ ਆਦਮੀ ਪਾਰਟੀ ਦੇ ਸਮੇਂ 'ਚ, ਖਾਸ ਕਰਕੇ ਤਰਨਪ੍ਰੀਤ ਸੌਂਦ ਔਰ ਜੋ ਉਹਨਾਂ ਦਾ ਇੱਕ ਚੌਗਿਰਦਾ ਬਣਿਆ ਹੋਇਆ ਜਿਹੜਾ ਸ਼ਹਿਰ ਨੂੰ ਚਲਾ ਰਹੇ ਨੇ, ਔਰ ਜਿਸ ਤਰੀਕੇ ਨਾਲ ਅੱਜ ਸ਼ਹਿਰ ਦਾ ਹਰ ਵਿਕਾਸ ਦਾ ਕੰਮ ਰੁਕਿਆ ਪਿਆ। ਮੈਂ 2 ਨੰਬਰ ਦੀ ਉਹ ਗੱਲ ਪੁੱਛਦਾ, ਸੌਂਦ ਸਾਹਿਬ ਇਹ ਹੱਥ ਖੜ੍ਹਾ ਕਰਕੇ ਦੱਸ ਦੇਣ ਜਾਂ ਇਹਨਾਂ ਦੇ ਜਿਹੜੇ ਚਹੇਤੇ ਨੇ ਵੀ ਆਹ 2 ਨੰਬਰ ਵਾਰਡ ਦੇ ਵਿੱਚ ਆਹ 3 ਸਾਲਾਂ 'ਚ ਕੀ ਕੰਮ ਹੋਇਆ? ਕੋਈ ਉੱਥੇ ਸਰਕਾਰ ਵੱਲੋਂ ਕੋਈ ਮਦਦ ਆਈ? ਕੋਈ ਉਹਦੇ ਤੇ ਕੋਈ ਫੰਡ ਲਾਇਆ ਗਿਆ? ਕੋਈ ਕੰਮ ਉਹਦਾ 2 ਨੰਬਰ ਵਾਰਡ ਦਾ ਇਹਨਾਂ ਨੇ ਕਰਵਾਇਆ? ਤੋ ਇਸ ਕਰਕੇ ਇਹ ਤਾਂ ਲੋਕਤੰਤਰ ਨੂੰ ਠੇਸ ਪਹੁੰਚਾ ਰਹੇ ਨੇ, ਲੋਕਤੰਤਰ ਦਾ ਘਾਣ ਕਰ ਰਹੇ ਨੇ, ਲੋਕਤੰਤਰ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੋ ਲੋਕਤੰਤਰ ਨੂੰ ਬਚਾਉਣ ਦੇ ਲਈ ਮੈਂ ਅੱਜ ਖੰਨਾ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਆਹ 2 ਨੰਬਰ ਦੀ ਜਿਹੜੀ ਇਹ ਜਿਮਨੀ ਚੋਣ ਆ, ਇਹਦੇ 'ਚ ਕਾਂਗਰਸ ਪਾਰਟੀ ਦੇ ਉਮੀਦਵਾਰ ਸਤਨਾਮ ਸਿੰਘ ਚੌਧਰੀ ਜਿਹੜੇ ਨੇ ਉਹਨਾਂ ਨੂੰ ਜਿਤਾ ਕੇ ਤੁਸੀਂ ਇਹ ਜਿਹੜਾ ਇੱਕ ਪ੍ਰੈਸ਼ਰ ਔਰ ਇੱਕ ਧੱਕੇਸ਼ਾਹੀ ਦਾ ਜਿਹੜਾ ਅੱਜ ਇੱਕ ਸਮਾਂ ਇਹਨਾਂ ਨੇ ਲਿਆਂਦਾ ਹੋਇਆ, ਇਹਨੂੰ ਦੂਰ ਕੀਤਾ ਜਾਵੇ ਔਰ ਇਹਦੇ ਨਾਲ ਇੱਕ ਜੋ ਲੋਕਤੰਤਰ ਨੂੰ ਬਚਾਉਣ ਦੀ ਗੱਲ ਹੈ ਉਹਦੇ ਲਈ ਅਸੀਂ ਅੱਗੇ ਹੋ ਕੇ ਇੱਕ ਕਦਮ ਪੁੱਟ ਸਕੀਏ। ਤੋਂ ਮੈਂ ਅੱਜ ਦੇ ਲਈ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਸਾਰਿਆਂ ਨੇ ਹਮੇਸ਼ਾ ਹੀ ਸਾਡੀ ਗੱਲ ਜਿਹੜੀ ਹੈ ਲੋਕਾਂ ਤੱਕ ਪਹੁੰਚਦੀ ਕੀਤੀ ਹੈ। ਤੋਂ ਅਸੀਂ ਇਹ ਵੀ ਚਾਹਾਂਗੇ ਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਕਿਸ ਤਰੀਕੇ ਨਾਲ ਅੱਜ ਜਿਹੜੀ ਦਬਾਅ ਦੀ ਰਾਜਨੀਤੀ ਪੂਰੇ ਖੰਨੇ ਵਿੱਚ ਹੋ ਰਹੀ ਹੈ ਔਰ ਹੋਰਨਾਂ ਥਾਵਾਂ ਤੇ ਵੀ ਹੋ ਰਹੀ ਹੈ। ਅੱਜ ਪਟਿਆਲੇ ਦੇ ਵਿੱਚ ਵੀ ਇੱਕ ਤਾਜ਼ਾ ਮਿਸਾਲ ਸਾਨੂੰ ਦੇਖਣ ਨੂੰ ਮਿਲੀ ਹੈ ਕਿ ਉੱਥੇ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਕਾਗਜ਼ ਪਾੜ ਦਿੱਤੇ ਗਏ, ਉਹਨਾਂ ਨੂੰ ਨੋਮੀਨੇਸ਼ਨ ਦਾਖਲ ਨਹੀਂ ਕਰਨ ਦਿੱਤੇ ਗਏ ਔਰ ਹਾਲੇ ਤੱਕ 3-4 ਦਿਨ ਜਿਹੜੇ ਨੋਮੀਨੇਸ਼ਨ ਨੂੰ ਸੀਗੇ, ਇਹਨਾਂ ਨੇ ਹਲੇ ਉਹ ਜਿਹੜੇ ਪ੍ਰੋਪਰ ਵੋਟਰ ਲਿਸਟਾਂ ਨਹੀਂ ਪਹੁੰਚਦੀਆਂ ਕੀਤੀਆਂ, ਜਿਹੜੇ ਨੋਮੀਨੇਸ਼ਨ ਫਾਰਮਸ ਨੇ ਉਹਨਾਂ ਨੂੰ ਬਕਾਇਦਾ ਕੈਂਡੀਡੇਟਾਂ ਤੱਕ ਆਨਲਾਈਨ ਨਹੀਂ ਜਾਂ ਉੱਥੋਂ ਕਿਤੇ ਉਪਲਬਧ ਨਹੀਂ, ਐਨਓਸੀਆਂ ਜਿਹੜੀਆਂ ਨੇ ਉਹ ਜਿਹੜੀਆਂ ਦੇਣ ਵਿੱਚ ਆਨਾਕਾਨੀ ਕੀਤੀ ਜਾ ਰਹੀ ਹੈ। ਸੋ ਬਹੁਤ ਹੱਥਕੰਡੇ ਜਿਹੜੇ ਨੇ ਉਹ ਅਪਣਾਏ ਜਾ ਰਹੇ ਨੇ। ਇਹ ਚੋਣਾਂ ਜਿਹੜੀਆਂ ਇਹ ਲੜਨ ਦੀ ਬਜਾਏ ਇਹ ਚੋਣਾਂ ਲੁੱਟਣ ਦੀ ਕੋਸ਼ਿਸ਼ ਜਿਹੜੀ ਝਾੜੂ ਸਰਕਾਰ ਪੂਰੇ ਪੰਜਾਬ ਵਿੱਚ ਕਰ ਰਹੀ ਹੈ ਔਰ ਖੰਨੇ ਦੇ ਵਿੱਚ ਵੀ ਬਹੁਤ ਜ਼ਿਆਦਾ ਮਾੜੇ ਹਾਲਾਤ ਜਿਹੜੇ ਨੇ ਇਹ ਝਾੜੂ ਸਰਕਾਰ ਦੇ ਜਿਹੜੇ ਬਣੇ ਹੋਏ ਨੇ। ਤੋ ਮੈਂ ਤੁਹਾਡਾ ਸਾਰਿਆਂ ਦਾ ਫੇਰ ਧੰਨਵਾਦ ਕਰਦਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।